Anaahad Media.
ਹਰ ਮੰਦਰ ਦੀ ਸ਼ਾਨ ਨਿਰਾਲੀ ਕਰ ਗਿਆ ਬਿਨ ਸੀਸ ਤੋਂ। ਇੱਕ ਬਾਬਾ ਖੰਡੇ ਵਾਲਾ ਲੜ ਗਿਆ ਬਿਨ ਸੀਸ ਤੋਂ। ਇੱਕ ਬਾਬਾ ਖੰਡੇ ਵਾਲਾ ਲੜ ਗਿਆ ਬਿਨ ਸੀਸ ਤੋਂ। ਇੱਕ ਬਾਬਾ ਖੰਡੇ ਵਾਲਾ।
ਇਧਰ ਜਹਾਨ ਖਾਨ ਨੂੰ ਸੂਈਏ ਨੇ ਖਬਰ ਦਿੱਤੀ ਕਿ ਸਿੱਖਾਂ ਦਾ ਜਰਨੈਲ ਪੰਜ ਹਜ਼ਾਰ ਦੇ ਲਗਭਗ ਫੌਜ ਲੈ ਕੇ ਚੜ੍ਹਾਈ ਕਰ ਰਿਹਾ ਹੈ, ਤਾਂ ਜਹਾਨ ਖਾਨ ਨੇ ਹੋਰ ਦੋ ਹਜ਼ਾਰ ਫੌਜ ਮੰਗਵਾ ਲਈ ਤੇ ਗੋਹਲਵੜ ਦੇ ਕੋਲ ਜੰਗ ਸ਼ੁਰੂ ਹੋਈ। ਸਿੰਘਾਂ ਨੇ ਕਿਰਪਾਨਾਂ ਤੇ ਖੰਡੇ ਵਾਹੁੰਦਿਆਂ ਅਫਗਾਨਾਂ ਦੀ ਤਾਕਤ ਦਾ ਇਮਤਿਹਾਨ ਲੈਣਾ ਸ਼ੁਰੂ ਕਰ ਦਿੱਤਾ। ਪਹਿਲੇ ਹਮਲੇ ਵਿੱਚ ਹੀ ਅਫਗਾਨਾਂ ਦੇ ਪੈਰ ਉਖਾੜ ਦਿੱਤੇ। ਸਿਪਾਹੀ ਭੱਜਣ ਲੱਗੇ ਤਾਂ ਜਹਾਨ ਖਾਨ ਨੇ ਕਿਹਾ, ਦੌੜੋ ਨਾ, ਅਤਾਈ ਖਾਂ ਜਰਨੈਲ ਆ ਰਿਹਾ ਹੈ, ਤੇ ਨਾਲ ਹੀ ਮਦਦ ਲਈ ਤੈਮੂਰ ਸ਼ਾਹ ਤੱਕ ਖਬਰ ਪਹੁੰਚਾਈ। ਤੈਮੂਰ ਸ਼ਾਹ ਨੇ ਵੀ ਆਪਣੇ ਚੋਣਵੇਂ ਜਰਨੈਲਾਂ ਨੂੰ ਜੰਗ ਵੱਲ ਭੇਜ ਦਿੱਤਾ ਤੇ ਆਪ ਅੰਦਰੋਂ ਅੰਦਰੀ ਕਾਬਲ ਜਾਣ ਦੀ ਤਿਆਰੀ ਕਰਨ ਲੱਗਾ। ਜਹਾਨ ਖਾਨ ਨੇ ਇੱਕ ਵਾਰ ਫਿਰ ਆਪਣੇ ਸਿਪਾਹੀਆਂ ਨੂੰ ਵੰਗਾਰ ਕੇ ਕਿਹਾ, ਜੇਕਰ ਸਿੰਘ ਦੀਨ ਲਈ ਲੜ ਰਹੇ ਹਨ ਤਾਂ ਤੁਹਾਡਾ ਕਿਹੜਾ ਕੋਈ ਦੀਨ ਨਹੀਂ, ਇਹਨੂੰ ਧਰਮ ਯੁੱਧ ਸਮਝੋ। ਇਸ ਵੰਗਾਰ ਨਾਲ ਸਾਰੇ ਰੁਕ ਗਏ, ਪਰ ਸਿੰਘਾਂ ਦਾ ਜੋਸ਼ ਵੇਖ ਕੇ ਲੱਗਦਾ ਸੀ ਕਿ ਇਹ ਅਫਗਾਨਾਂ ਨੂੰ ਕਾਬਲ ਤੱਕ ਭਜਾ ਕੇ ਹੀ ਦਮ ਲੈਣਗੇ। ਮਾਂਸਖੋਰ ਜਾਨਵਰ ਤੇ ਅਸਮਾਨ ਵਿੱਚ ਉੜਦੀਆਂ ਫਿਰਦੀਆਂ ਗਿਰਝਾਂ ਅੱਜ ਸਿੰਘਾਂ ਦੀ ਜੈ ਜੈਕਾਰ ਕਰ ਰਹੀਆਂ ਸਨ, ਕਿਉਂਕਿ ਸਿੰਘਾਂ ਦੀ ਭਗੌਤੀ ਅੱਗੇ ਜੋ ਵੀ ਆਉਂਦਾ ਉਹਦਾ ਕੋਈ ਨਾ ਕੋਈ ਅੰਗ ਧੜ ਨਾਲੋਂ ਵੱਖ ਹੋ ਜਾਂਦਾ। ਬਿਜਲੀ ਵਰਗੀ ਫੁਰਤੀ, ਪਹਾੜਾਂ ਵਰਗੀ ਦਲੇਰੀ ਤੇ ਪੰਥ ਲਈ ਮਰ ਮਿਟਣ ਦੇ ਜਜ਼ਬੇ ਦਾ ਤਨਖਾਹ ਲੈਣ ਵਾਲੇ ਮੁਗਲ ਸਿਪਾਹੀ ਕਿੱਥੇ ਮੁਕਾਬਲਾ ਕਰ ਸਕਦੇ ਨੇ? ਇਸੇ ਲਈ ਗੁੱਸੇ ਵਿੱਚ ਆਏ ਜਹਾਨ ਖਾਨ ਨੇ ਜੰਗ ਚੋਂ ਭੱਜ ਰਹੇ ਆਪਣੇ ਹੀ ਸਿਪਾਹੀਆਂ ਦੇ ਸਿਰ ਲਾਹ ਦਿੱਤੇ।
ਬਾਬਾ ਨੌਦ ਸਿੰਘ ਦਾ ਖੰਡਾ ਪਠਾਣਾਂ ਦੇ ਸਿਰ ਕੱਦੂਆਂ ਵਾਂਗ ਲਾ ਰਿਹਾ ਸੀ। ਕੋਈ ਵੀ ਪਠਾਣਾਂ ਦੀ ਟੁਕੜੀ ਉਹਨਾਂ ਵੱਲ ਜਾਣ ਦੀ ਹਿੰਮਤ ਨਹੀਂ ਸੀ ਕਰ ਰਹੀ। ਫਿਰ ਜਹਾਨ ਖਾਨ ਆਪਣੇ ਬੰਦੂਕਚੀ ਲੈ ਕੇ ਅੱਗੇ ਵਧਿਆ। ਉਹਨੇ ਆਪਣੇ ਬਰਛੇ ਨਾਲ ਵਾਰ ਕੀਤਾ, ਪਰ ਬਾਬਾ ਨੌਦ ਸਿੰਘ ਜੀ ਨੇ ਵਾਰ ਰੋਕ ਕੇ ਆਪਣਾ ਘੋੜਾ ਤੇਜ਼ੀ ਨਾਲ ਜਹਾਨ ਖਾਨ ਵੱਲ ਵਧਾਇਆ ਤੇ ਆਪਣੇ ਖੰਡੇ ਨਾਲ ਉਹਦੀ ਕਿਰਪਾਨ ਦੇ ਦੋ ਟੁਕੜੇ ਕਰ ਦਿੱਤੇ। ਆਪਣੀ ਮੌਤ ਨੇੜੇ ਆਉਂਦੀ ਵੇਖ ਕੇ ਜਹਾਨ ਖਾਨ ਨੇ ਬੰਦੂਕਚੀ ਨੂੰ ਗੋਲੀ ਚਲਾਉਣ ਦਾ ਹੁਕਮ ਦਿੱਤਾ। ਤੇ ਗੋਲੀ ਬਾਬਾ ਨੌਦ ਸਿੰਘ ਜੀ ਦੇ ਮੱਥੇ ਵਿੱਚ ਲੱਗੀ ਤੇ ਬਾਬਾ ਜੀ ਆਪਣੇ ਘੋੜੇ ਤੋਂ ਹੇਠਾਂ ਉਤਰ ਕੇ ਦਰਬਾਰ ਸਾਹਿਬ ਵੱਲ ਮੁਖ ਕਰਕੇ ਮੱਥਾ ਟੇਕ ਕੇ ਸ਼ਹੀਦੀ ਪਾ ਗਏ। ਬਾਬਾ ਨੌਦ ਸਿੰਘ ਜੀ ਨਿਹੰਗ ਸਿੰਘ ਜੀ ਦੀ ਸ਼ਹੀਦੀ ਨੇ ਸਿੰਘਾਂ ਵਿੱਚ ਹੋਰ ਜੋਸ਼ ਭਰਿਆ। ਲਿਸ਼ਕਦੀਆਂ ਸ਼ਮਸ਼ੀਰਾਂ ਸੂਰਜ ਦੀ ਚਮਕ ਨੂੰ ਫਿੱਕੀਆਂ ਪਾ ਰਹੀਆਂ ਸਨ ਤੇ ਬਰਛੇ ਨੇਜੇ ਐਦਾਂ ਪ੍ਰਤੀਤ ਹੁੰਦੇ ਸਨ ਜਿਵੇਂ ਸੱਪ ਉੱਡਦੇ ਫਿਰਦੇ ਹੋਣ। ਫਿਰ ਅਮਾਨ ਖਾਨ ਤੀਹ ਬੱਤੀ ਵਰੇ ਦਾ ਪਠਾਨ ਚੜ੍ਹ ਕੇ ਆਇਆ। ਉਹਨੂੰ ਆਪਣੀ ਬਹਾਦਰੀ ਤੇ ਜਵਾਨੀ ਤੇ ਬਹੁਤ ਮਾਣ ਹੈ। ਉਹਦੇ ਸਾਹਮਣੇ ਬਾਬਾ ਦੀਪ ਸਿੰਘ ਜੀ ਪਝੱਤਰ ਸਾਲਾਂ ਦੇ ਬਜ਼ੁਰਗ ਯੋਧੇ, ਨਾਮ ਬਾਣੀ ਦੇ ਰਸੀਏ, ਜਿਨ੍ਹਾਂ ਦਾ ਖੰਡਾ ਜਿਸ ਵੀ ਕਿਸੇ ਤੇ ਲੱਗਦਾ, ਇੱਕ ਵਾਰ ਉਹਦੇ ਅੰਦਰ ਵੀ ਪਲ ਭਰ ਲਈ ਨਾਮ ਦੀ ਝਰਨਾਹਟ ਛਿੜ ਜਾਂਦੀ ਤੇ ਸੂਰਮਤਾ ਐਸੀ ਕਿ ਸਿੰਧ ਪਰਬਤ ਵੀ ਉਹਦੇ ਸਾਹਮਣੇ ਝੁਕ ਜਾਵੇ। ਦੋਨਾਂ ਸੂਰਮਿਆਂ ਦੇ ਸ਼ਸਤਰ ਜਦੋਂ ਆਪਸ ਵਿੱਚ ਟਕਰਾਉਂਦੇ ਨੇ ਤਾਂ ਉਹਨਾਂ ਦੀ ਲਿਸ਼ਕ ਮੂਹਰੇ ਸੂਰਜ ਵੀ ਨਜ਼ਰ ਨਹੀਂ ਆਉਂਦਾ। ਜੰਗ ਪੂਰਾ ਜੋਬਨ ਤੇ ਹੈ ਤੇ ਲੜਦਿਆਂ ਲੜਦਿਆਂ ਐਸਾ ਸਾਂਝਾ ਵਾਰ ਹੋਇਆ ਕਿ ਅਮਾਨ ਖਾਨ ਦਾ ਸਿਰ ਧੜ ਤੋਂ ਅਲੱਗ ਹੋ ਗਿਆ ਤੇ ਅਮਾਨ ਖਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਦੂਜੇ ਪਾਸੇ ਬਾਬਾ ਜੀ ਦਾ ਸੀਸ ਵੀ ਲੱਥ ਗਿਆ।
ਇੱਕ ਬਾਬਾ ਖੰਡੇ ਵਾਲਾ ਲੜ ਗਿਆ
ਬਾਬਾ ਜੀ ਦੀ ਦੇਹ ਤੇ ਲਹੂ ਨੇ ਜ਼ਮੀਨ ਪਵਿੱਤਰ ਕਰ ਦਿੱਤੀ। ਸ਼ਾਇਦ ਬਾਬਾ ਜੀ ਦਾ ਪ੍ਰਣ ਅਧੂਰਾ ਰਹਿ ਗਿਆ। ਇੱਥੇ ਹੁਣ ਮੌਤ ਨੇ ਵੀ ਆਪਣੇ ਆਪ ਤੇ ਗੁਮਾਨ ਕੀਤਾ ਹੋਣਾ। ਭਾਈ ਧਰਮ ਸਿੰਘ ਜੀ ਬਾਬਾ ਜੀ ਦੀ ਸਰੀਰ ਦੀ ਸੰਭਾਲ ਕਰਨ ਵਾਸਤੇ ਅੱਗੇ ਵਧੇ ਤੇ ਬਾਬਾ ਜੀ ਦੇ ਸਰੀਰ ਨੂੰ ਸੰਭਾਲਦੇ ਬੋਲੇ, ਬਾਬਾ ਜੀ, ਅਜੇ ਤੇ ਅੰਮ੍ਰਿਤਸਰ ਦੂਰ ਹੈ ਤੇ ਤੁਸੀਂ ਪਹਿਲਾਂ ਹੀ ਸ਼ਹੀਦੀਆਂ ਪਾ ਗਏ। ਬਾਬਾ ਜੀ, ਆਪ ਜੀ ਪ੍ਰਣ ਕਰਕੇ ਤੁਰੇ ਸੀ ਕਿ ਆਪਣਾ ਸੀਸ ਗੁਰੂ ਰਾਮਦਾਸ ਜੀ ਦੇ ਅੱਗੇ ਭੇਟ ਕਰੋਗੇ।
ਬਾਬਾ ਦੀਪ ਸਿੰਘ ਜੀ ਦੇ ਸਰੀਰ ਵਿੱਚ ਹਲਚਲ ਹੋਈ। ਇੱਥੇ ਮੌਤ ਆਪ ਹੱਕੀ ਬੱਕੀ ਰਹਿ ਗਈ। ਅਫਗਾਨਾਂ ਦੇ ਘੋੜੇ ਰੁਕ ਗਏ। ਡਰ ਨਾਲ ਉਹਨਾਂ ਦੀਆਂ ਲੱਤਾਂ ਕੰਬਣ ਲੱਗੀਆਂ, ਚਿਹਰਿਆਂ ਦੇ ਰੰਗ ਪੀਲੇ ਪੈ ਗਏ ਤੇ ਉਹ ਮੈਦਾਨ ਛੱਡ ਕੇ ਭੱਜਣ ਲੱਗੇ। ਇਸ ਅਜਬ ਵਰਤਾਰੇ ਨੂੰ ਹਰ ਇੱਕ ਨੇ ਅਚਰਜਤਾ ਤੇ ਹੈਰਾਨੀ ਨਾਲ ਤੱਕਿਆ। ਸੀਸ ਨੇ ਅੱਖਾਂ ਖੋਲ੍ਹੀਆਂ ਤੇ ਕਿਹਾ, ਵਾਹਿਗੁਰੂ, ਵਾਹਿਗੁਰੂ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀਓ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀਓ, ਮਿਹਰ ਕਰੋ, ਮਿਹਰ ਕਰੋ। ਉਸ ਪੁਰਖ ਦੇ ਸਿਦਕ ਤੇ ਜਪ ਤਪ ਨੇ ਇੱਕ ਵਾਰ ਕੁਦਰਤ ਦੇ ਨਿਜ਼ਾਮ ਨੂੰ ਬਦਲ ਦਿੱਤਾ, ਮੌਤ ਨੂੰ ਜਿੱਤ ਲਿਆ। ਅਸਮਾਨ ਚੋਂ ਆਵਾਜ਼ਾਂ ਆਈਆਂ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ, ਆਤਮ ਜੀਣੈ ਸਗਲ ਵਸਤਾ ਕੈ, ਜਾ ਕਾ ਸਤਿਗੁਰ ਪੂਰਾ। ਬਾਬਾ ਜੀ ਦਾ ਧੜ ਖੜਾ ਹੋਇਆ। ਖੰਡਾ ਤਾਂ ਪਹਿਲਾਂ ਹੀ ਉਹਨਾਂ ਦੇ ਹੱਥ ਵਿੱਚ ਸੀ, ਜਿਸ ਦੀ ਪਕੜ ਕਦੇ ਢਿੱਲੀ ਨਹੀਂ ਪਈ। ਦੂਜੇ ਹੱਥ ਨਾਲ ਉਹਨਾਂ ਨੇ ਸੀਸ ਨੂੰ ਸੰਭਾਲਿਆ ਤੇ ਅੱਗੇ ਨੂੰ ਚਾਲੇ ਪਾਏ। ਅਸਮਾਨ ਵਿੱਚ ਅਜੇ ਵੀ ਆਵਾਜ਼ਾਂ ਗੂੰਜ ਰਹੀਆਂ ਸਨ, ਜਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ, ਸਿਰ ਦੀਜੈ ਕਾਣ ਨਾ ਕੀਜੈ। ਇਹ ਵਰਤਾਰਾ ਦੇਖ ਕੇ ਪਠਾਣਾਂ ਨੂੰ ਲੜਾਈ ਕਿੱਥੇ ਸੁਝਦੀ ਸੀ। ਕਿਸੇ ਨੇ ਤੈਮੂਰ ਨੂੰ ਖਬਰ ਪਹੁੰਚਾਈ, ਹਜ਼ੂਰ, ਉਹਨਾਂ ਨਾਲ ਲੜਿਆ ਨਹੀਂ ਜਾ ਸਕਦਾ, ਇਹ ਤੇ ਮਰਨ ਤੋਂ ਬਾਅਦ ਵੀ ਉੱਠ ਕੇ ਸਿਰ ਤਲੀ ਤੇ ਧਰ ਕੇ ਲੜ ਰਹੇ ਨੇ। ਤੈਮੂਰ ਖਾਂ ਸਿੱਖਾਂ ਦੀ ਵਾਰਤਾ ਸੁਣ ਕੇ ਡਰਦਾ ਕਾਬਲ ਭੱਜ ਗਿਆ। ਇੱਧਰ ਸਿੰਘ ਅੰਮ੍ਰਿਤਸਰ ਪਹੁੰਚ ਗਏ ਸਨ, ਜਿਸ ਦੀ ਅਗਵਾਈ ਬਾਬਾ ਦੀਪ ਸਿੰਘ ਜੀ ਦਾ ਸੀਸ ਕਰ ਰਿਹਾ ਸੀ। ਇੱਥੇ ਅਤਾਈ ਖਾਂ ਵੀ ਪਹੁੰਚ ਗਿਆ। ਉਸ ਨੇ ਸੋਚਿਆ ਕਿ ਇਹ ਹਰਮੰਦਰ ਵਿੱਚ ਵੜ ਗਏ ਤਾਂ ਉਹ ਕਿਸ ਨੂੰ ਮੂੰਹ ਵਿਖਾਏਗਾ। ਉਹਦੇ ਨਾਲ ਜਮਾਲ ਖਾਂ ਵੀ ਸੀ। ਇਹ ਇੱਕ ਟੁਕੜੀ ਲੈ ਕੇ ਬਾਬਾ ਜੀ ਦੇ ਸਾਹਮਣੇ ਆਏ, ਪਰ ਡਰ ਕਰਕੇ ਬਾਬਾ ਜੀ ਦੇ ਮੂਹਰੇ ਹੋਣ ਦੀ ਹਿੰਮਤ ਕਿਸੇ ਦੀ ਨਾ ਹੋਈ। ਫਿਰ ਅਤਾਈ ਖਾਂ ਦੇ ਡਰ ਤੋਂ ਜਮਾਲ ਖਾਂ ਅੱਗੇ ਵਧਿਆ।
ਤੇ ਅਗਲੇ ਵਾਰ ਵਿੱਚ ਜਮਾਲ ਖਾਨ ਦਾ ਸਿਰ ਧੜ ਤੋਂ ਅਲੱਗ ਕਰ ਦਿੱਤਾ। ਹੁਣ ਕਿਸੇ ਦੀ ਹਿੰਮਤ ਨਹੀਂ ਸੀ ਕਿ ਬਾਬਾ ਜੀ ਦੇ ਸਨਮੁਖ ਅੜ ਸਕੇ। ਸੋ ਅਤਾਈ ਖਾਂ ਭੱਜ ਗਿਆ ਤੇ ਉਹਦੀ ਫੌਜ ਵੀ ਉਹਦੇ ਮਗਰ ਹੀ ਤਿੱਤਰ-ਬਿੱਤਰ ਹੋ ਗਈ। ਬਾਬਾ ਜੀ ਨੇ ਆਪਣਾ ਖੰਡਾ ਕਮਰ ਕਸੇ ਵਿੱਚ ਟਿਕਾਇਆ ਤੇ ਆਪਣਾ ਸੀਸ ਦੋਵਾਂ ਹੱਥਾਂ ਵਿੱਚ ਲਿਆ ਤੇ ਪਰਕਰਮਾ ਵਿੱਚ ਗੁਰੂ ਰਾਮਦਾਸ ਜੀ ਮਹਾਰਾਜ ਦੇ ਚਰਨਾਂ ਵਿੱਚ ਭੇਟ ਕਰ ਦਿੱਤਾ। ਬਾਬਾ ਜੀ ਦੀ ਅਰਦਾਸ ਪ੍ਰਵਾਨ ਹੋਈ, ਪ੍ਰਣ ਨਿਭ ਗਿਆ ਤੇ ਸਿਦਕ ਕਾਇਮ ਰਿਹਾ। ਅੱਜ ਸੰਗਤ ਉਹ ਸੂਰਮੇ ਦੇ ਅਸਥਾਨ ਤੇ ਮੱਥੇ ਟੇਕਦੀ ਹੋਈ ਉਸ ਦੇ ਪ੍ਰਣ, ਸਿਦਕ ਤੇ ਸੇਵਾ ਨੂੰ ਨਮਸਕਾਰ ਕਰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।